ਬੋਲੇ।
ਆਹ ਦੇਖ ਲਓ ਇਹਨਾਂ ਦੇ ਕੰਮ, ਬੰਦ ਕਰ ਦੇ ਸਕੂਟਰੀ।
ਆ ਚੱਲਣ ਲੱਗਾ।
ਫਿਰ ਜੇ ਮੈਂ ਨਾ ਲੈ ਕੇ ਜਾਵਾਂ ਇਹਨੂੰ, ਫਿਰ ਰੁੱਸ ਜਾਂਦਾ ਹੈ ਕਿ ਮੈਨੂੰ ਲੈ ਕੇ ਨਹੀਂ ਜਾਂਦਾ ਨਾਲ। ਤੁਸੀਂ ਦੇਖ ਸਕਦੇ ਆ ਜੀ, ਸੰਗਤ ਖੜੀ ਆ ਜੀ ਸਵਾਗਤ ਦੇ ਲਈ। ਹਾਂਜੀ, ਕਿਵੇਂ ਹੋ ਸਾਰੇ? ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਆਪਣਾ ਕਰਨਦੀਪ ਸਿੰਘ, ਸਵਾਗਤ ਹੈ ਜੀ ਅੱਜ ਦੇ ਬਲੌਗ ਵਿੱਚ। ਅੱਜ ਹੈ ਜੀ ਪ੍ਰਭਾਤ ਫੇਰੀ ਦਾ ਦੂਜਾ ਦਿਨ। ਹੁਣ ਅਸੀਂ ਚੱਲਾਂਗੇ ਰਵਿਦਾਸ ਮਹਾਰਾਜ ਦੇ ਗੁਰਦੁਆਰਾ ਸਾਹਿਬ। ਤੇ ਕੱਲ੍ਹ ਵੀ ਸਮਰ ਕਹਿੰਦਾ ਸੀ ਮੈਂ ਆਊਂਗਾ, ਪਰ ਮੇਰੇ ਨਾਲ ਤੁਸੀਂ ਦੇਖਿਆ ਸੁਣਾ ਕਿ ਆਇਆ ਨਹੀਂ। ਅੱਜ ਵੀ ਕਹਿੰਦਾ ਸੀਗਾ ਕਿ ਮੈਂ ਆਊਂਗਾ ਪ੍ਰਭਾਤ ਫੇਰੀ 'ਚ, ਅੱਜ ਵੀ ਨਹੀਂ ਆਇਆ। ਤੇ ਤੁਸੀਂ ਦੇਖ ਸਕਦੇ ਆ 4:23 ਦਾ ਟਾਈਮ ਹੋ ਗਿਆ, ਪਰ ਹਾਲੇ ਤੱਕ ਆਇਆ ਨਹੀਂ ਉਹ। ਮੈਨੂੰ ਖੱਜਲ ਖੁਆਰ ਕਰਦਾ ਰਹਿੰਦਾ ਤੇ ਮੈਂ ਉਹਨੂੰ ਉਡੀਕਦਾ ਰਹਿੰਦਾ, ਉਹ ਆਉਂਦਾ ਹੀ ਨਹੀਂ। ਹੁਣ ਮੇਰੇ ਨਾਲ ਇੱਕ ਬੰਦਾ ਹੋਰ ਆ ਰਿਹਾ, ਉਹ ਜਾਊਗਾ ਮੇਰੇ ਨਾਲ ਤੇ ਦੇਖਦੇ ਹਾਂ ਮੇਰੇ ਤੱਕ ਪਹੁੰਚਦਾ ਕਿ ਨਹੀਂ। ਪਤਾ ਨਹੀਂ ਇਕੱਲੇ ਨੂੰ ਜਾਣਾ ਪੈਣਾ ਅੱਜ ਵੀ। ਜਿੱਦਾਂ ਹੋਇਆ ਫਿਰ ਦੇਖ ਕੇ ਤੁਹਾਨੂੰ ਦੱਸਦਾ ਕੀ ਬਣਦੀ ਕੀ ਗੱਲ ਨਹੀਂ। ਨਿਆਣਿਆਂ ਦੇ ਪਟਾਕੇ ਵੀ ਆਏ ਵਾ। ਮੈਂ ਕਿਹਾ ਯਾਰ ਪੈਰ ਪੂਰ ਮਾਰ ਕੇ ਦੇਖਦੇ ਕੋਈ ਵੱਜੇ ਜਾਵੇ, ਇੱਕ ਵੱਜ ਗਿਆ ਅੱਧਾ। ਚਲੋ ਜੀ ਦੇਖਦੇ ਆ ਟੱਕਰਦਾ ਬੰਦਾ ਕਿ ਨਹੀਂ ਟੱਕਰਦਾ, ਪਤਾ ਨਹੀਂ ਇਕੱਲੇ ਨੂੰ ਜਾਣਾ ਪੈਣਾ। ਸਾਡੇ ਕੋਲ ਪਹੁੰਚਿਆ ਇੱਕ ਬੰਦਾ ਸਵੇਰੇ ਸਵੇਰੇ, ਤੁਸੀਂ ਦੇਖ ਸਕਦੇ ਆ। ਸਮਰ ਕਹਿੰਦਾ ਮੈਂ ਨਹਾ ਕੇ ਆਣਾ, ਹੱਥ ਨਹੀਂ ਮਿਲਾਉਣ ਦਾ ਪਤਾ, ਮੈਂ ਹੱਥ ਕਰੀ ਜਾਂਦਾ। ਚੱਲ ਇਹਨੂੰ ਲੈ ਕੇ ਜਾਵਾਂਗੇ ਹੁਣ ਪ੍ਰਭਾਤ ਫੇਰੀ ਤੇ।
ਬਸ ਬਸ।
ਹਾਂਜੀ ਦੋਸਤੋ, ਮੈਂ ਗਲੀ 'ਚ ਘੁੰਮਦਾ ਪਿਆ ਸੀ ਤੇ ਸਾਨੂੰ ਟੱਕਰ ਗਿਆ ਸੀ ਮੁੰਡਾ, ਤੁਹਾਨੂੰ ਦਿਖਾਇਆ ਸੀ, ਉਹਨੂੰ ਨਾਲ ਲੈ ਕੇ ਮੈਂ ਆਇਆ ਸਮਰ ਦੇ ਘਰ। ਤੁਹਾਨੂੰ ਦਿਖਾਣਾ ਮੈਂ ਵਾਕਈ ਸਮਰ ਦੇ। ਆ ਦੇਖਿਓ, ਬੰਦ ਹੋ ਜਾ। ਆਹ ਟਾਈਮ ਦੇਖ ਸਕਦੇ ਹੋ ਤੁਸੀਂ, ਇਹਦੇ ਹਾਲਾਤ ਦੇਖ ਲਓ। ਆ ਦੇਖ ਲਓ, ਹਲੇ ਪਰਨਾ ਬੰਨ੍ਹੀ ਜਾਂਦਾ। ਪ੍ਰਭਾਤ ਫੇਰੀ ਇੱਧਰੋਂ ਰਵਾਨਾ ਹੋ ਗਈ ਹੈ ਗੁਰਦੁਆਰੇ ਤੋਂ, ਚੱਲ ਵੀ ਗਈ ਆ। ਤੇ ਇੱਧਰ ਟਾਈਮ 4:40 ਹੋਏ ਹਲੇ। ਹਲੇ ਕਹਿੰਦਾ ਕੁਛ ਵੀ ਨਹੀਂ ਟਾਈਮ ਹੋਇਆ। ਦੇਖ ਲਓ, ਆਹ ਵਿਚਾਰਾ ਤਿਆਰ ਹੋ ਕੇ ਖੜਾ ਮੇਰੇ ਕੋਲ। ਤੇ ਅਗਲਾ ਉੱਠਿਆ ਵੀ 2:50 ਤੇ ਅਲਾਰਮ ਲਾ ਕੇ ਆ।
2:45।
ਚੱਲ 2:45 ਰੱਖ ਲਾ, 5 ਮਿੰਟ ਪਹਿਲਾਂ। ਆਹ ਦੋ ਉੱਠਿਆ 2:45 ਤੇ, ਮੈਂ ਉੱਠਿਆ।
ਇਹ ਉੱਠਿਆ 2:45 ਤੇ, ਮੈਂ ਉੱਠਿਆ 3:15। ਆਹਾ ਮਹਾਰਾਸ਼ੀ, ਇਹ 4 ਵਜੇ ਨੂੰ ਘਰਦਿਆਂ ਨੇ ਠਾ ਲਿਆ। ਮਾਮੀ ਕਹਿੰਦੀ 4 ਵਜੇ ਠਾ ਲਿਆ, 4 ਵਜੇ ਠਾ ਲਿਆ। ਮਹਾਰਾਜ ਹੋਣੀ ਫੇਰ ਸੌਂ ਗਏ ਉੱਠ ਕੇ। ਫੇਰ ਮੈਨੂੰ ਬਾਅਦ ਚ ਜਦੋਂ ਮੈਂ ਘਰੋਂ ਤੁਰਨ ਲੱਗਾ, ਮੈਂ ਕਿਹਾ ਚੱਲ ਬਾਅਦ ਚੋਂ ਆ ਜਾਊਗਾ। 4:23 ਤੇ ਇਹਨੇ ਮੈਸੇਜ ਕਰਤਾ, "ਭਾਜੀ ਮੈਂ ਆਉਣਾ ਨਹਾ ਕੇ।" ਦੇਖ ਲਓ ਇਹਦੇ ਕੰਮ। ਉਹਨਾਂ ਨੇ ਤਾਂ ਮੈਂ ਕਿਹਾ ਸਪੈਸ਼ਲ ਅਨਾਉਂਸਮੈਂਟ ਕੀਤੀ ਸੀ ਕਿ ਕੱਲ੍ਹ ਛੁੱਟੀ ਹੈ ਨਿਆਣਿਆਂ ਨੂੰ, ਪ੍ਰਭਾਤ ਫੇਰੀ ਛੇਤੀ ਤੋਰਨੀ ਹੈ, ਇਹਨੇ ਮੈਨੂੰ ਲੇਟ ਕਰਵਾਤਾ। ਫਿਰ ਜੇ ਮੈਂ ਨਾ ਲੈ ਕੇ ਜਾਵਾਂ ਇਹਨੂੰ, ਫਿਰ ਰੁੱਸ ਜਾਂਦਾ ਹੈ ਕਿ ਮੈਨੂੰ ਲੈ ਕੇ ਨਹੀਂ ਜਾਂਦਾ ਨਾਲ। ਇਹ ਸਾਡਾ ਨਿਆਣਾ ਜੋ ਆ ਗਿਆ।
ਚਲੋ ਕੋਈ ਨਾ, ਸਾਡੇ ਤੋਂ ਮਾਫ ਕਰ ਦਿਓ।
ਬਸ ਆਖਰੀ ਪ੍ਰਭਾਤ ਫੇਰੀ ਅੱਜ ਦੀ, ਅੱਜ ਹੀ ਗਲਤੀ ਮਾਫ ਕਰਤੀ। ਬੰਦਾ ਕਹਿੰਦਾ ਨਾ ਚੱਲ ਇੱਕ ਇੱਕ ਗਲਤੀ ਕਰਦੇ, ਮਾਫ ਕਰ ਦਿੰਦੇ ਆ। ਇਹ ਮਾਫ ਕਰਨ ਯੋਗ ਹੈ ਨਹੀਂ, ਇਹਨਾਂ ਦੇ ਯੋਗ ਨਹੀਂ ਇਹਦੇ 'ਚ, ਇਹਨਾਂ ਰਹਿਣਾ ਸਹਿਣਾ ਨਹੀਂ ਆਉਂਦਾ। ਦੇਖ ਲਓ ਜੀ ਗਾਇਜ਼, ਵਿਚਾਰਾ ਪਹਿਲੀ ਵਾਰ ਸਾਡੇ ਘਰ ਵੱਲ ਨੂੰ ਆਇਆ, ਨਹੀਂ ਤਾਂ ਆਪਾਂ ਇਹਦੇ ਘਰ ਵੱਲ ਨੂੰ ਜਾਂਦੇ ਹੁੰਦੇ ਆ। ਪਹਿਲੀ ਵਾਰ ਇਹ ਲੇਟ ਕਰਵਾਤਾ ਇਹਨੂੰ ਅਸੀਂ। ਹਾਂਜੀ ਦੋਸਤੋ, ਸਭਨਾਂ ਨੂੰ ਗਾਲਾਂ ਪੈਣ ਤੋਂ ਬਚ ਗਈਆਂ। ਉੱਦਾਂ ਸਾਰੇ ਜਣੇ ਕਾਲੇ ਆ, ਹਨੇਰੇ 'ਚ ਦਿਖਣਾ ਤਾਂ ਹੈ ਨਹੀਂ ਅਸੀਂ, ਪਰ ਗਾਲਾਂ ਪੈਣ ਤੋਂ ਬਚ ਗਈਆਂ। ਪ੍ਰਭਾਤ ਫੇਰੀ ਹਲੇ ਤੁਰਨੀ ਆ। ਆਹ ਦੋ ਬੰਦੇ ਸਾਨੂੰ ਹੋਰ ਟੱਕਰ ਗਏ। ਹਾਂਜੀ, ਹੈਲੋ ਗਾਇਜ਼, ਆ ਦੇਖੋ ਜੀ, ਅਸੀਂ ਗੁਰਦੁਆਰਾ ਸਾਹਿਬ ਪਹੁੰਚ ਗਏ ਆ। ਗੁਰਦੁਆਰਾ ਸਾਹਿਬ ਦੀ ਐਂਟਰੀ। ਅੱਜ ਚਿੱਕੜ ਚਿੱਕੜ ਕੀਤਾ ਹੋਇਆ, ਪਾਣੀ ਪਾਣੀ ਕੀਤਾ ਹੋਇਆ ਗਲੀ 'ਚ। ਓਏ ਗਾਇਜ਼, ਚੱਲੀਏ ਹੁਣ ਗੁਰਦੁਆਰਾ ਸਾਹਿਬ। ਦੇਖ ਰਹੇ ਹਾਂ ਜੀ ਹੁਣ ਜਾ ਕੇ ਕੀ ਮਾਹੌਲ ਬਣਦਾ, ਕਿੱਧਰ ਨੂੰ ਪ੍ਰਭਾਤ ਫੇਰੀ ਪਹਿਲੇ ਜਾਂਦੀ ਆ। ਲਓ ਜੀ, ਅਸੀਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਸਾਹਿਬ।
ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ
ਸਾਡਾ ਬੰਦਾ ਕਿੱਥੇ ਆ? ਮਕੈਨਿਕ ਸਾਹਿਬ, ਮਕੈਨਿਕ ਸਾਹਿਬ, ਕੀ ਕਰਨ ਲੱਗੇ ਹੋ? ਅਗਰਬੱਤੀਆਂ। ਕਿੱਦਾਂ ਬਈ ਮੁੰਡਿਆ? ਹਾਂ, ਦੇਖੋ ਜੀ।
ਜਿਸ ਹੱਥ ਜੋੜ ਕਰ ਵੇਖੇ, ਨਾਨਕ ਉੱਤਮ ਨੀਚ ਨ ਕੋਇ। ਰਾਤੀ ਰਸ਼ਿਦ ਦੀ ਬਾਤ ਅਵਗਣ ਅਗਨੀ ਬਰਤਾਲ। ਤਿਸ ਤਿਸ ਧਰਤੀ ਥਾਪ ਰਖੀ ਧਰਮ ਟਾਲ, ਤਿਸ ਦੇ ਚੁਕੇ ਰੰਗ ਲਗੇ ਨਾਮ ਨਿਰੰਤ।
ਆਹ ਦੇਖੋ ਜੀ, ਡੈਕੋਰੇਸ਼ਨ ਕੀਤੀ ਹੈ ਗੁਰਦੁਆਰਾ ਸਾਹਿਬ। ਪ੍ਰਭਾਤ ਫੇਰੀ ਆਰੰਭ ਹੋ ਗਈ ਹੈ ਜੀ।
ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਧੰਨ ਧੰਨ ਸਾਹਿਬ ਗੁਰੂ ਗ੍ਰੰਥ ਮਹਾਰਾਜ ਸੱਚੇ ਪਾਤਸ਼ਾਹ ਜੀ, ਸਤਿਗੁਰ ਜੀ, ਧੰਨ ਧੰਨ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਸਤਿਗੁਰ ਜੀ। ਆਪ ਜੀ ਦੇ ਆਗਮਨ ਪੁਰਬ ਦੀ ਖੁਸ਼ੀ ਵਿੱਚ ਪ੍ਰਭਾਤ ਦਾ ਮਾਣ ਸਤਿਕਾਰ ਕਰਦੇ ਹੋਏ ਆਪ ਦੇ ਘਰ ਦੇ ਸੇਵਾਦਾਰ।
ਧਿਆਨ ਧਿਆਨ।
ਅਰਦਾਸ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਗੁਰੂ ਗ੍ਰੰਥ ਮਹਾਰਾਜ ਸੱਚੇ ਪਾਤਸ਼ਾਹ ਜੀ, ਸਤਿਗੁਰ ਜੀ। ਆਪ ਜੀ ਦਾ ਆਗਮਨ ਪੁਰਬ ਦੀ ਖੁਸ਼ੀ ਵਿੱਚ ਪ੍ਰਭਾਤ ਦਾ ਮਾਣ ਸਤਿਕਾਰ ਕਰਦੇ ਹੋਏ ਆਪ ਜੀ ਦਾ ਘਰ ਦੇ ਸੇਵਾਦਾਰ ਭਾਈ ਸਾਹਿਬ ਭਾਈ ਗੁਰੂ ਸਰੋਏ ਜੀ ਅਤੇ ਭਾਈ ਸਾਹਿਬ ਭਾਈ ਸੁਖਵਿੰਦਰ ਸਰੋਏ ਜੀ ਵੱਲੋਂ ਗੁਰੂ ਕੇ ਲੰਗਰਾਂ ਵਾਸਤੇ 125 ਲੱਖ ਦਾ ਵਾਸਤੇ ਜਿਹਨਾਂ ਖਜ਼ਾਨੇ ਤੋਂ ਮੇਰੇ ਖਜ਼ਾਨੇ ਭਰਪੂਰ ਕਰਨੇ।
ਘਰ ਦੋਜ਼ਖ ਜਾਏਂਗੇ। ਸਤਿਗੁਰ ਰਵਿਦਾਸ ਸੀਸ ਧਰ ਚਰਨੀ, ਸੀਸ ਧਰ ਚਰਨੀ, ਸਿੱਖ ਬੰਦਨਾ ਕਰਦਾ ਜੀ, ਸੀਸ ਧਰ ਚਰਨੀ, ਸੀਸ ਧਰ ਚਰਨੀ।
ਵੰਦਨਾ ਕਰਦਾ ਜੀ, ਸੀਸ ਧਰ ਚਰਨੀ, ਸੀਸ ਧਰ ਚਰਨੀ। ਸਿੱਖ ਵੰਦਨਾ ਕਰਦਾ ਜੀ, ਸੀਸ ਧਰ ਚਰਨੀ, ਸੀਸ ਧਰ ਚਰਨੀ। ਸਿੱਖ ਵੰਦਨਾ ਕਰਦਾ ਜੀ, ਸੀਸ ਧਰ ਚਰਨੀ, ਸੀਸ ਧਰ ਚਰਨੀ। ਸਿੱਖ ਵੰਦਨਾ ਕਰਦਾ ਜੀ, ਸੀਸ ਧਰ ਚਰਨੀ, ਸੀਸ ਧਰ ਚਰਨੀ।
ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਕੱਲ ਦੱਸਿਆ ਸੀ ਕਿ ਪ੍ਰਭਾਤ ਫੇਰੀ ਸਾਹਿਬ ਗੁਰਦੁਆਰਾ ਸਾਹਿਬ ਆਊਗੀ ਅੱਜ, ਸਿੰਘ ਸਭਾ, ਗੁਰਦੁਆਰਾ ਸਿੰਘ ਸਭਾ ਆਊਗੀ। ਤੁਸੀਂ ਦੇਖ ਸਕਦੇ ਆ ਜੀ, ਸੰਗਤ ਖੜੀ ਆ ਜੀ ਸਵਾਗਤ ਦੇ ਲਈ। ਪ੍ਰਭਾਤ ਫੇਰੀ ਬਾਹਰ ਬਸ ਪਹੁੰਚਣ ਵਾਲੀ ਆ, ਤੁਹਾਨੂੰ ਦਿਖਾਣੇ ਆ ਜੀ।
ਤੋਂ ਪ੍ਰਭਾਤ ਫੇਰੀ ਗੁਰਦੁਆਰਾ ਸਿੰਘ ਸਭਾ ਵਿਖੇ ਇਹ ਸਾਰੀਆਂ ਹੀ ਸੰਗਤਾਂ ਗੁਰੂ ਘਰ ਵਿਖੇ ਭਾਈ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਸੰਗਤਾਂ ਵਾਸਤੇ।
ਤੇਰੇ ਨੀ ਜਿੰਦੜੀਏ ਪੜ੍ਹ ਸਤਿਗੁਰ ਦੀ, ਪੜ੍ਹ ਸਤਿਗੁਰ ਦੀ ਬਾਣੀ। ਉੱਠ ਜਾਗ ਸਵੇਰੇ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ। ਜਾਗ ਸਵੇਰੇ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ। ਉੱਠ ਜਾਗ ਸਵੇਰੇ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ।
ਹਾਂਜੀ
ਧੰਨ ਧੰਨ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਸੁਖਮਨੀ ਸਾਹਿਬ ਸੁਸਾਇਟੀ ਦੀ ਬੀਬੀਆਂ ਵੱਲੋਂ, ਜਥੇ ਵੱਲੋਂ ਗੁਰੂ ਕੇ ਲੰਗਰ ਵਾਸਤੇ ਬੇਅੰਤ ਬੇਅੰਤ ਮੈਂ ਅਰਦਾਸ ਹੋਈ ਹੈ। ਭਾਈ ਸਾਹਿਬ ਭਾਈ ਸਰਦਾਰ ਜਗੀਰ ਸਿੰਘ ਜੀ ਦੇ ਪਰਿਵਾਰ ਵੱਲੋਂ ਗੁਰੂ ਕੇ ਲੰਗਰ ਵਾਸਤੇ ਬੇਅੰਤ ਮੈਂ ਅਰਦਾਸ ਹੋਈ ਹੈ। ਹੋਰ ਗੁਰਮੁਖ ਪਿਆਰਿਆਂ ਵੱਲੋਂ ਗੁਰੂ ਕੇ ਲੰਗਰਾਂ ਵਾਸਤੇ ਬੇਅੰਤ ਬੇਅੰਤ ਮੈਂ ਅਰਦਾਸਾਂ ਹੋਈਆਂ ਹਨ। ਜਿਨ੍ਹਾਂ ਖਜ਼ਾਨੇ ਚੋਂ ਮਾਈ ਖਜ਼ਾਨੇ ਭਰਪੂਰ ਕਰਨੇ, ਹਰ ਮੈਦਾਨ ਫਤਿਹ ਕਰਨੇ। ਧੰਨ ਧੰਨ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਲੰਗਰਾਂ ਵਾਸਤੇ, ਗੁਰੂ ਕੇ ਲੰਗਰਾਂ ਵਾਸਤੇ ਬੇਅੰਤ ਬੇਅੰਤ ਗੁਰਮੁਖ ਪਿਆਰਿਆਂ ਵੱਲੋਂ ਗੁਰੂ ਕੇ ਲੰਗਰਾਂ ਵਾਸਤੇ ਬੇਅੰਤ ਬੇਅੰਤ ਮੈਂ ਅਰਦਾਸਾਂ ਹੋਈਆਂ। ਜਿਹਨਾਂ ਖਜ਼ਾਨੇ ਤੇ ਮਾਏ ਖਜ਼ਾਨੇ ਭਰਪੂਰ ਕਰਨੇ, ਹਰ ਮੈਦਾਨ ਫਤਿਹ ਕਰਨੇ। ਧੰਨ ਧੰਨ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਸਤਿਗੁਰੂ ਜੀ, ਆਪ ਜੀ ਆਤਮ ਬਲਦੀ ਮੇਰੇ ਵਾਸਤੇ ਦਾ ਮਾਨ ਕਿਰਪਾ ਕਰਦੇ ਹੋਏ ਆਪ ਜੀ ਤੱਕ ਕਰਕੇ ਸੇਵਾਦਾਰ ਭਾਈ ਸਾਹਿਬ ਭਾਈ ਮਿੰਟੂ ਜੀ ਦੇ ਪਰਿਵਾਰ ਵੱਲੋਂ ਗੁਰੂ ਕੇ ਲੰਗਰਾਂ ਵਾਸਤੇ 525 ਲੱਖ ਰੁਪਏ ਦਾਨ ਹੋਇਆ।
ਅੰਮ੍ਰਿਤ ਨਾਮ ਨਿਧਾਨ।
ਸਗਲ ਮਨੋਰਥ ਪੂਰਨਿਆ, ਸਗਲ ਮਨੋਰਥ ਪੂਰਨਿਆ। ਸਗਲ ਮਨੋਰਥ ਪੂਰਨਿਆ, ਸਗਲ ਮਨੋਰਥ ਪੂਰਨਿਆ।
ਅਮਰਾ ਪਦ ਪਾਏ ਅੰਮ੍ਰਿਤ ਨਾਮ ਨਿਧਾਨ, ਮਿਲ ਪੀਵੋ ਭਾਈ ਅੰਮ੍ਰਿਤ ਨਾਮ ਨਿਧਾਨ।
ਮਿਲ ਪੀਵੋ ਭਾਈ ਅੰਮ੍ਰਿਤ ਨਾਮ ਨਿਧਾਨ, ਮਿਲ ਪੀਵੋ ਭਾਈ ਅੰਮ੍ਰਿਤ ਨਾਮ ਨਿਧਾਨ।
ਮਿਲ ਪੀਵੋ ਭਾਈ ਅੰਮ੍ਰਿਤ ਨਾਮ ਨਿਧਾਨ, ਮਿਲ ਪੀਵੋ ਭਾਈ ਅੰਮ੍ਰਿਤ ਨਾਮ ਨਿਧਾਨ।
ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਮਹਾਰਾਜ, ਆਪ ਜੀ ਕਰੋ ਕਿਰਪਾ। ਦਰ ਆਈ ਸੰਗਤ ਨੂੰ ਪਵਿੱਤਰ ਤੇ ਲੰਮੇ ਹੁਕਮਨਾਮੇ ਬਖਸ਼ੋ, ਕਿਰਤਾਰਥ ਕਰੋ, ਹੁਕਮਨਾਮੇ ਦੇ ਚੱਲਣ ਦੀ ਆਗਿਆ ਬਖਸ਼ਿਸ਼ ਕਰੋ, ਸਹੀ ਪਿਆਰੇ ਮੇਲੋ। ਜਿਨ੍ਹਾਂ ਮਿਲਿਆ ਤੇਰਾ ਹੀ ਨਾਮ ਚਿਤ ਆਵੈ, ਨਾਨਕ ਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸੋ ਹੀਰਾ ਛਾਡ ਕੇ ਤੇ ਨਰ ਦੋ ਟਿਕ ਜਾਏਂਗੇ ਸਤ ਪਾਖੈ। ਬੋਲੇ ਸੋ ਨਿਹਾਲ, ਬੋਲੇ ਸੋ ਨਿਰਭੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟ ਕੋਟ ਧੰਨਵਾਦ ਸਤਿਗੁਰੂ ਸੱਚੇ ਪਾਤਸ਼ਾਹ ਜੀ, ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਨੇ ਸੰਗਤਾਂ ਨੂੰ ਦਰਸ਼ਨ ਦੀਦਾਰੇ ਬਖਸ਼ ਕਰਕੇ ਨਿਹਾਲ ਕੀਤਾ ਹੈ। ਕੋਟ ਕੋਟ ਧੰਨਵਾਦ ਸੁਖਮਨੀ ਸਾਹਿਬ ਸੁਸਾਇਟੀ ਬੀਬੀਆਂ ਦਾ, ਜਿਨ੍ਹਾਂ ਨੇ ਉਪਰਾਲਾ ਕਰਕੇ ਸੰਗਤਾਂ ਦੇ ਛਕਣ ਹੇਤ ਚਾਹ ਦੇ ਲੰਗਰਾਂ ਦੀ ਸੇਵਾ ਕੀਤੀ ਹੈ। ਗੁਰੂ ਕੇ ਲੰਗਰਾਂ ਵਾਸਤੇ 1100 ਰੁਪਏ ਦੀ ਸੇਵਾ ਕੀਤੀ ਹੈ। ਸੋ ਵਾਹਿਗੁਰੂ ਚੜ੍ਹਦੀਆਂ ਕਲਾਂ 'ਚ ਰੱਖੇ ਬੀਬੀਆਂ ਦੇ ਜਥੇ ਨੂੰ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਸੋ ਕੋਟ ਕੋਟ ਧੰਨਵਾਦ ਗੁਰਦੁਆਰਾ ਸਿੰਘ ਸਭਾ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਸਾਥ ਦਿੱਤਾ ਹੈ, ਗੁਰੂ ਘਰ ਸੰਗਤਾਂ ਦੇ ਚਾਨਣ ਨੇ ਪਾਏ ਹਨ। ਸੋ ਬਹੁਤ ਬਹੁਤ ਧੰਨਵਾਦ ਜੀ ਸਾਰੀਆਂ ਸੰਗਤਾਂ ਦਾ।
ਹਾਂਜੀ ਦੋਸਤੋ, ਅਸੀਂ ਹੈ ਨਾ ਹੁਣ ਗੁਰਦੁਆਰੇ ਸਮਾਪਤੀ ਕਰਕੇ ਸਿੰਘ ਸਭਾ ਭਾਂਡੇ ਧੋ ਕੇ ਸੈਟਮੈਂਟ ਕਰਕੇ
ਆ ਲੈ ਲਓ ਇੱਟ 1000 ਰੁਪਏ, 1000 ਰੁਪਏ ਇੱਟ 7 ਕਿਲੋ।
ਸੈਟਮੈਂਟ ਕਰਕੇ ਹੁਣ ਅਸੀਂ ਚੱਲੇ ਆ ਜੀ ਘਰ ਨੂੰ। ਸਾਡੇ ਕੋਲ ਕੈਮਰਾ ਦਾ ਸਮਾਨ ਸਾਡੇ ਕੋਲ ਆ ਤੇ
ਰੇਤੇ ਦਾ ਇੱਕ ਵੀ ਲੱਖ ਰੁਪਏ।
ਸਾਲੇ ਪੁਰਾਣੇ ਨਾਲ ਸਬਜ਼ੀ ਵੇਚਦਾ ਨੇ ਓਕੇ ਦਿੰਦਾ ਜਿਹੜਾ।
ਆ ਕੋਠੀ ਬਣ ਗਈ 4 ਕਰੋੜ ਦੀ।
ਦੇਖਿਆ ਕਿ ਤੂੰ ਕਦੇ 4 ਕਰੋੜ?
ਆਹੋ,
ਤੇ ਦੇਖ ਸਕਦੇ ਅਸੀਂ ਵਿਚਲੀ ਗਲੀ ਘੁੰਮਦੇ ਆ।
ਤੇ ਮੈਂ ਕਿਹਾ 2.5 ਲੱਖ ਦੇਖਿਆ।
ਕਿੰਨਾ
ਢਾਈ।
ਜ਼ਿਆਦਾ ਹੀ ਸੀ ਢਾਈ ਦਾ ਵੀ। ਅਸੀਂ ਹੈ ਨਾ ਗੁਰਦੁਆਰੇ ਤੋਂ ਵਿਹਲੇ ਹੋ ਕੇ ਘਰ ਨੂੰ ਗਏ। ਘਰੋਂ ਹੁਣ ਅਸੀਂ ਆਏ ਆ ਜੀ ਇੱਕ ਲੋਕੇਸ਼ਨ ਤੇ, ਇੱਥੇ ਬਣ ਰਹੀ ਹੈ ਕੋਠੀ ਤੇ ਭਾਜੀ ਦਾ ਫੋਨ ਆਇਆ ਸੀ, ਕਹਿੰਦੇ ਬਾਹਰਲਿਆਂ ਦੀ ਕੋਠੀ ਆ, ਉਹਨਾਂ ਨੂੰ ਵੀਡੀਓ ਬਣਾ ਕੇ ਭੇਜਣੀ ਆ। ਤੇ ਅਸੀਂ ਹੁਣ ਇਸ ਕੋਠੀ ਦਾ ਕਰਾਂਗੇ ਫੋਟੋ ਸ਼ੂਟ,
ਅਸੀਂ ਹੁਣ ਛੱਟਾਂਗੇ ਘੁੰਮਣਾ।
ਵੀਡੀਓਗ੍ਰਾਫੀ ਕਰਾਂਗੇ। ਤੁਸੀਂ ਦੇਖ ਸਕਦੇ ਆ ਕੋਠੀ ਤੇ ਦੇਖਦੇ ਆ ਜੀ। ਆ ਦੇਖੋ ਦੋਸਤੋ, ਇਹਦੇ ਨੂੰ ਟਿਕਾ ਨਹੀਂ ਆ, ਮੋਟਾ ਪੰਗੇ ਲੈਣ ਤੋਂ ਨਹੀਂ ਹਟਦਾ। ਆ ਦੇਖ ਲਓ, ਸਕੂਟਰੀ ਦੇ ਸਲਾਂਸਰ ਮਗਰ ਇਹਨੇ ਭੂੰਬੜਾ ਬੰਦਾ। ਓਏ ਨਾ ਕਰ ਹਲੇ। ਆ ਦੇਖ ਲਓ ਇਹਨਾਂ ਦੇ ਕੰਮ। ਫੇਰ ਕਹਿੰਦੇ ਸੀ ਇਹਨਾਂ ਨੂੰ ਕੋਈ ਸਾਧਨ ਨਹੀਂ ਦਿੰਦਾ, ਸਾਧਨ ਸਵਾਹ ਦੇਣਾ ਜਦ ਇਹਨੇ ਕੁੱਤੇ ਕੰਮ ਕਰੀ ਜਾਣੇ ਆ। ਲੈ ਕੁੱਤੇ ਨੂੰ ਜਦ ਕੀਤਾ, ਤੇਰੇ ਦੋਸਤ ਆ ਗਏ ਓਏ। ਉਹਦੇ ਕੁੱਤੇ ਨੂੰ ਜਦ ਕੀਤਾ ਕੁੱਤੇ ਆ ਗਏ। ਇਹ ਮੋਹਿਤ ਦੇ ਦੋਸਤ।
ਉਹ ਮੈਂ ਦੇਣੀ ਆ।
ਓਏ ਓਏ, ਇਹ ਤਾਂ ਨਹੀਂ ਕਰਨੀ ਆ। ਰੇਸ ਨਾ ਦੇ, ਰੇਸ ਨਾ ਦੇ, ਸਕੂਟਰੀ ਰੁੜ ਜਾਣੀ ਆ।
ਔਰ ਇਹਨਾਂ ਦੇ
ਆਹ ਦੇਖ ਲਓ ਇਹਨਾਂ ਦੇ ਕੰਮ। ਬੰਦ ਕਰ ਦੇ ਸਕੂਟਰੀ,
ਉਹਨਾਂ ਕਿਹੜੇ ਚੱਲ ਚੱਲ ਉਧਰ ਆ ਹੁਣ ਬੋਲ।
ਘੁੱਟ ਕੇ ਰੱਖੀ।
ਨਹੀਂ ਫਟ ਕੇ ਥੱਲੇ ਉਹ
ਉਹ ਮੋਰੇ ਜਿਹੇ ਮੋਰੇ ਆ ਦੇ ਦੱਬ ਦੇ।
ਚੱਲ ਚੱਲ
ਆ ਗਏ। ਆ ਦੇਖ ਲਓ ਇਹਨਾਂ ਦੇ ਕੰਮ, ਜਾਲ ਜਣੇ।
ਚੱਲ ਚੱਲ।
ਦੇਖੋ ਇਹਨਾਂ ਦੇ ਕੰਮ, ਇਹਨਾਂ ਦੇ ਜੋਗ ਨਹੀਂ ਇਹਦੇ, ਇਹਨਾਂ ਦੇ ਜੋਗ ਨਹੀਂ ਇਹਦੇ, ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ।
ਉਹ ਦੱਬਦਾ ਨਹੀਂ
ਪੂਰੇ ਬੰਦ ਕਰਦਾ।
ਵਾਹ ਓਏ, ਮੁੜ ਕੇ ਸਾਲਾ ਸਕੂਟਰੀ ਸਟਾਰਟ ਹੋਣੀ ਬੰਦ ਰਹੀ ਹੈ।
ਕਈ ਨਹੀਂ।
ਛੱਡ ਇਹਨੂੰ। ਹਾਏ ਹਰਾਮ ਜਾਦੇ, ਤਾਂ ਹੀ ਇਹਨਾਂ ਨੂੰ ਸੱਚੀ ਨਹੀਂ ਇਹਨਾਂ ਦੇ ਯੋਗ ਦੇਸ਼।
ਆ ਨਿੱਪਲ ਨੂੰ
ਗਧੇ ਬਣ ਜਾਂਦੇ ਆ, ਗਧੇ ਬਣ ਜਾਂਦੇ ਆ।
ਗਿੱਲੀ ਆ ਗਈ ਗਿੱਲੀ।
ਆ ਦੇਖੋ ਜੀ, ਭਾਜੀ ਹਲੇ ਪਹੁੰਚੇ ਨਹੀਂ, ਹਿਲਤਾ ਕੰਤ ਨਹੀਂ ਹਟਦੇ। ਇਹ ਤਾਂ ਕਹਿੰਦੇ ਇਹਨਾਂ ਨੂੰ ਮਸੀ ਰੋਕਿਆ, ਇਹ ਤਾਂ ਕਹਿੰਦੇ ਮਿੱਟੀ ਇੰਨੀ ਵੀ ਪਈ ਐ, ਅਸੀਂ ਕੁਸ਼ਤੀ ਲੜਨ ਲੱਗੇ ਆ।
ਉਹ ਚਾਬੀ ਕਿੱਥੇ ਗਈ? ਨਹੀਂ ਓਏ,
ਇਹ ਨਹੀਂ ਮਿਲਦੀ।
ਖੋਲੋ ਇਹ ਵਿੱਚ ਕੀ ਓਏ?
ਕਿੱਥੇ ਕੌਣ ਆਈ ਓਏ?
ਇੱਥੇ।
ਚਲ ਆ ਜਾ, ਇੱਥੇ ਆ ਜਾ।
ਹੈਲੋ ਗਾਇਸ,
ਤੂੰ ਉੱਪਰੋਂ ਕਰ, ਉੱਪਰੋਂ ਕਰ, ਉੱਪਰ ਚੱਲ, ਇੱਧਰ ਨੂੰ ਲੈ ਕੇ ਓਏ। ਹਾਂਜੀ ਗਾਇਸ, ਇੱਥੇ ਕੋਈ ਹੈ ਨਹੀਂ, ਰੇਤਾ ਬਾਵਾ ਪਿਆ ਹੈ। ਅਸੀਂ ਲੱਗੇ ਜੀ ਬਚਪਨ ਦੀਆਂ ਖੇਡਾਂ ਖੇਡਣ। ਚਲ ਆ ਜਾ ਫਿਰ, ਚਲ ਆ, ਦੇਖਦੇ ਪਹਿਲਾਂ ਕੋਣ ਹੱਥ ਮਿਲਾਉਂਦਾ। ਲੈ ਰੇਤਾ ਡਿੱਗੀ ਜਾਂਦਾ, ਟਿਕਦਾ ਹੀ ਨਹੀਂ। ਆਏ।
ਆਲੇ ਦੇਖੋ
ਇਹਦੇ ਚ ਆ, ਇਹਦੇ ਬਣਿਆ।
ਹਾਂ, ਉਹ ਸਾਲਾ ਕੰਨਾ, ਉਹ ਸਾਲਾ ਭਾਵੇਂ ਵਿੱਚ ਕੁਛ ਹੋਵੇ।
ਜਿਹੜੀ ਇਹਦਾ ਹੋਣਾ।
ਲੈ, ਮਿੱਟੀ 'ਚ ਹੁੰਦਾ ਚਿੜੀ ਦਾ ਘੋਂਸਲਾ।
ਹੈ ਨਹੀਂ ਵਿੱਚ ਕੋਈ ਘੋਂਸਲਾ। ਪੱਥਰ ਕਿੱਥੇ ਉਹ ਅੱਗ ਕੱਢੀ ਹੈ?
ਆਹ ਦੇ ਇੱਕ ਆ ਦੇ, ਆਹ ਦੇ ਪਏ, ਇੱਧਰ ਪਏ ਆ।
ਆ ਦੇਖੀ,
ਭੋਰਤੀ।
ਇੱਕ ਹੋਰ ਵੇ, 1 2। ਉਹ ਟੁੱਟ ਗਿਆ।
ਲੱਕੜੀ ਨੇ।
ਗਾਇਸ, ਅਸੀਂ ਪੱਥਰ ਤੋੜਤਾ ਜੀ।
ਹੈਲੋ ਗਾਇਸ, ਹੈਲੋ ਗਾਇਸ, ਟਾਈਮ ਤਾਂ ਮਰਨਾ ਹੀ ਹਾਲ ਹੋਇਆ ਵਾ।
ਉਹ ਆ ਗਿਆ ਓਏ।
ਆ ਗਈ ਆ, ਆ ਦੇਖੋ ਜੀ ਬਬਲੂ ਭਾਈ, ਆ ਗਈ ਚੀਜ਼।
ਗਾਇਸ ਆ ਗਈ, ਹੱਥ ਧੋ ਚੱਲ। ਪਾਣੀ ਆਉਂਦਾ ਨਹੀਂ।
ਇਹ ਵੀ ਕਿਸ ਤਰ੍ਹਾਂ ਚੱਲਦਾ ਆ ਲੈ, ਆ ਚੱਲਣ ਲੱਗਾ।
ਥੱਲੇ ਥੱਲੇ ਕਰ, ਥੱਲੇ ਕਰ। ਇਹ ਵੀ ਬਸ ਰਹੀ ਆ।
ਹਾਏ, ਇਹ ਬੰਦ ਹੋ ਗਿਆ। 1 ਰੁਪਿਆ ਪਾਓ।
1 2 3।
ਕਹਿੰਦਾ
ਕਿੱਦਾਂ ਚੱਲਦਾ ਬਟਨ ਦੱਬੇ ਦਾ
ਇਹ ਤੂੰ ਸਾਲਾ ਫੋਨ ਤੇ ਨਾ ਬੋਲੀ।
ਨਹੀਂ ਪੈਂਦਾ। ਦੇਖੋ ਜੀ ਸਾਡੀ ਹਿਲਤਾ।
ਆ ਵੇ ਕੁੱਤਾ ਜਾਂਦਾ ਓਏ।
ਓਏ ਉਹ ਸੱਪ ਵਾਂਗੂ ਖੜਾ ਦੇਖੋ। ਅਰੇ ਇਹ ਸੱਪ ਲੈ ਤਾਂ
ਤੇਰਾ ਤੇ ਰਹਿਣਾ ਹੀ ਨਹੀਂ।
ਇਹਨੂੰ। ਬਬਲੂ ਹੁਣਾਂ ਦੇ ਘਰੋਂ ਬਾਅਦ ਚੋਂ ਅਸੀਂ ਆਏ ਆ ਜੀ ਕੁਟੀਆ। ਤੁਸੀਂ ਦੇਖ ਸਕਦੇ ਆ ਇੱਥੇ ਹੋਣ ਲੱਗੀ ਆ ਸੇਵਾ, ਨਾਲ ਮੇਰੇ ਸਮਰ ਆ। ਤੇ ਇੱਥੇ ਹੁਣ ਨਿਸ਼ਾਨ ਸਾਹਿਬ ਆ ਬਦਲ ਕੇ ਨਵਾਂ ਨਿਸ਼ਾਨ ਸਾਹਿਬ ਲਾਓਗੇ। ਤੇ ਆ ਸਾਰਾ ਹੀ ਥੜਾ ਥੰਮੜਾ ਤੋੜ ਕੇ, ਇਹਨੂੰ ਪਤਾ ਨਹੀਂ ਕੀ ਕਹਿੰਦੇ ਆ, ਇਹ ਥੰਮੜਾ ਤੋੜ ਕੇ ਇੱਥੇ ਸਾਰਾ ਨਿਸ਼ਾਨ ਸਾਹਿਬ ਨਵਾਂ ਬਣਾਉਣਾ। ਹੁਣ ਤੁਹਾਨੂੰ ਦਿਖਾਵਾਂਗੇ ਕੀ ਬਣ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੀਆਂ ਹੀ ਸੰਗਤਾਂ ਨੂੰ ਭਾਈ ਬੇਨਤੀ ਕੀਤੀ ਜਾਂਦੀ ਹੈ ਕਿ 11 ਫਰਵਰੀ ਧੰਨ ਧੰਨ ਬਾਬਾ ਸਿੰਘ ਜੀ ਜੀ ਨੂੰ ਤਪ ਸਥਾਨ ਕੁਟੀਆ ਵਿਖੇ 11, 12, 13, 13, 14, 15 ਫਰਵਰੀ ਨੂੰ ਦੋ ਲੜੀਆਂ ਦੇ ਸ੍ਰੀ ਅਖੰਡ ਜਾਪਾਂ ਦੇ ਭੋਗ ਪਾਏ ਜਾਣੇ ਹਨ। ਸੋ ਸਾਰੀਆਂ ਹੀ ਸਮੁੱਚੀਆਂ ਸੰਗਤਾਂ ਨੂੰ ਭਾਈ ਬੇਨਤੀ ਕੀਤੀ ਜਾਂਦੀ ਹੈ, NRI ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ 15 ਤਰੀਕ ਨੂੰ ਕੁਟੀਆ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ ਸਾਰੀਆਂ ਹੀ ਸੰਗਤਾਂ ਨੇ। 11, 12, 13, 13, 14, 15 ਫਰਵਰੀ ਨੂੰ ਸ੍ਰੀ ਅਖੰਡ ਜਾਪਾਂ ਦੇ ਭੋਗ ਪਾਏ ਜਾਣੇ ਹਨ। ਸੋ ਸਾਰੀਆਂ ਹੀ ਸੰਗਤਾਂ ਨੇ ਭਾਈ 6 ਦਿਨ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ ਅਤੇ ਗੁਰੂ ਕੇ ਲੰਗਰਾਂ ਦੀ ਸੇਵਾ ਕਰਨ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਉਹ ਦੂਸਰੀ ਬੇਨਤੀ ਹੈ ਗੁਰੂ ਪਿਆਰੀ ਸਾਧ ਸੰਗਤ ਜੀ, NRI ਵੀਰਾਂ ਨੂੰ, ਸਾਰੀਆਂ ਹੀ ਸੰਗਤਾਂ ਨੂੰ ਤੇ ਗੁਰੂ ਘਰ ਦੇ ਸੇਵਾਦਾਰ ਭਾਈ ਸਾਹਿਬ ਭਾਈ ਓਂਕਾਰ ਸਿੰਘ ਸਮੂਹੀ ਪਰਿਵਾਰ ਵੱਲੋਂ ਨਿਸ਼ਾਨ ਸਾਹਿਬ ਦੀ ਸੇਵਾ ਆਰੰਭ ਹੋਣ ਲੱਗੀ ਹੈ। ਸੋ ਸਾਰੀਆਂ ਹੀ ਸੰਗਤਾਂ ਨੇ ਭਾਈ ਸੇਵਾ ਵਿੱਚ ਹਿੱਸੇ ਪਾਉਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏ ਮਨ ਮੇਰਿਆ ਤੁਸ ਦਰ ਹੋਰ ਨਾਲੇ ਹਰ ਨਾਰ ਹੋ ਤੂੰ ਮਨ ਮੇਰੇ ਦੁਖ ਸਭ ਵਿਸਾਰਨਾ, ਅੰਗੀਕਾਰੋ ਕਰੇ ਤੇਰਾ ਕਾਜ ਸਭ ਸਵਾਰਨਾ, ਸਭਨਾ ਗੱਲਾਂ ਸਮਰੱਥ ਸੁਆਮੀ ਸਭ ਮਨ ਕਹਿ ਨਾਨਕ ਮਨ ਮੇਰੇ ਸਦਾ ਨਾਮੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤੇ, ਹੱਟੀਆਂ ਜਪੀਆਂ ਤਪੀਆਂ, ਜਿਹਨਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਹੀ ਤੇ ਗਵਾਹੀ ਦੀ ਸੁਣ ਕੇ ਅੰਡਰ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿੱਸੇ ਦਿੱਤੇ, ਬੰਦ ਬੰਦ ਕਟਾਈ, ਕੁਕੜੀਆਂ ਲਵਾਈਆਂ, ਚਰਖੜੀਆਂ ਤੇ ਤਾਂ ਨਾਰਿਆਂ ਨਾਲ ਚੀਰੇ ਕੇ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨਾਂ ਹੀ ਸਤਕਵਾਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ।
ਵਾਹਿਗੁਰੂ।
ਬਖਸ਼ਣਾ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਬੰਨਾ ਸਰਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਦਰਸ਼ਨ, ਪਵਿੱਤਰ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗਾ ਜੁਗਾ ਅਟਲ ਸਰਬੱਤ ਦਾ ਜੈਕਾਰ ਬੋਲੋ ਜੀ। ਗੁਰੂ ਘਰ ਦੇ ਸੇਵਾਦਾਰ ਭਾਈ ਸਾਹਿਬ ਭਾਈ ਓਂਕਾਰ ਸਿੰਘ ਸਮੁੱਚੀਆਂ ਸੰਗਤਾਂ ਵੱਲੋਂ ਰਲ ਮਿਲ ਕੇ ਸਤਿਗੁਰੂ ਜੀ ਨਿਸ਼ਾਨ ਸਾਹਿਬ ਦੀ ਉਸਾਰੀ ਹੋਣ ਲੱਗੀ ਹੈ। ਸਤਿਗੁਰੂ ਜੀ ਨਵੀਂ ਉਸਾਰੀ ਹੋਣ ਲੱਗੀ ਹੈ। ਸਤਿਗੁਰੂ ਜੀ ਆਪ ਜੀ ਨੇ ਕਿਰਪਾ ਕਰਨੀ, ਦਇਆ ਕਰਨੀ ਮਹਾਰਾਜ, ਸੇਵਾਦਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਆਪ ਜੀ ਦੇ ਸਮੁੱਚੀਆਂ ਸੰਗਤਾਂ ਵੱਲੋਂ ਬੇਅੰਤ ਅਰਦਾਸ ਭੇਟਾ ਹਾਜ਼ਰ ਹੋਈ। ਜਿਨ੍ਹਾਂ ਖਜ਼ਾਨੇ ਚੋਂ ਮਾਇਆ ਆਈ, ਸੋ ਖਜ਼ਾਨੇ ਧਰਮ ਤੇ ਕਿਰਤ ਦੀ ਕਮਾਈ ਨਾਲ ਭਰਪੂਰ ਕਰ ਦੇਣੇ। ਸਤਿਗੁਰੂ ਜੀ ਆਪ ਜੀ ਕਰੋ ਕਿਰਪਾ ਮਹਾਰਾਜ, ਜੈਕਾਰਿਆਂ ਦੀ ਗੂੰਜ ਵਿੱਚ ਨਵੇਂ ਨਿਸ਼ਾਨ ਸਾਹਿਬ ਦੀ ਸੇਵਾ ਆਰੰਭ ਕਰਨ ਦੀ ਆਗਿਆ ਬਖਸ਼ਿਸ਼ ਕਰੋ। ਸਹੀ ਪਿਆਰੇ ਮੇਲੋ ਜਿਨ੍ਹਾਂ ਮਿਲਿਆ ਤੇਰਾ ਹੀ ਨਾਮ ਚਿਤ ਆਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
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 ਸਤਿ ਸ੍ਰੀ ਅਕਾਲ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਮਨ ਕਹਿੰਦਾ।
ਡੂੰਘਾ 2 ਫੁੱਟ, 2.5 ਫੁੱਟ ਕਰ। ਹਾਂ, 2.5 ਫੁੱਟ ਠੀਕ ਆ।
ਜੇ ਨਿਸ਼ਾਨ ਸਾਹਿਬ ਉੱਪਰ ਨੂੰ ਤਿਆਰ ਕਰਨਾ ਉਹਨੇ
ਆਹੋ, ਅੰਕਲ ਨੂੰ ਮਾਰ ਲੈਂਦੇ। ਉਹ ਕੰਧ ਲਾ ਦੀ ਪਰੇ।
ਬਾਬਾ ਜੀ ਕਰਦੇ ਗੁਰਦੁਆਰੇ।
ਅਮਨ ਬੇਨਤੀ ਕਰ ਲੈਂਦੇ ਹਾਂ।
ਸ਼ਾਮ ਨੂੰ ਇੱਕ ਤਾਂ ਸੇਵਾ ਦੀ ਇੱਕ।
ਅੱਜ ਮੋਹਿਤ ਹੋਣੀ ਲੱਗੇ ਆ ਕਰਨ ਸ਼ੋਪਿੰਗ। ਮੋਹਿਤ, ਹੁਣ ਬਣ ਗਈ ਤੇਰੀ ਵੀਡੀਓ। ਹੁਣ ਇਹ ਨਾ ਹੋਵੇ ਕਿ ਲੈ ਕੇ ਚੈੱਕ ਕਰਕੇ ਛੱਡੀ ਜਾਣ, ਮੁੜ ਕੇ ਲੈਣੇ ਵੀ ਨਹੀਂ। ਭਾਈ, ਵੱਡਾ ਨੰਬਰ ਕੱਢ ਕੋਈ। ਲੈ ਲਓ ਜੀ।
ਇੱਕ ਸੀਗਾ, ਉਹ ਮੁੰਡੇ ਲੈ ਕੇ ਆਇਆ।
ਮੈਂ ਵਿਚਾਰਾ ਘੰਟਾ ਵੀ ਅਗਲੀ ਵਾਰ ਨਹੀਂ ਆਈ।
ਮੁੰਡਾ ਸਾਡਾ ਉਡੀਕੀ ਗਿਆ, ਅੰਕਲ ਆਊਗਾ, ਜੁੱਤੀ ਲਾਊਂਗਾ।
3-4 ਕੁ ਦਿਨ ਠਹਿਰ।
ਲਓ ਵੀ ਦੋਸਤੋ, ਹਨੇਰਾ ਹੋ ਗਿਆ। ਤੁਸੀਂ ਦੇਖ ਸਕਦੇ ਹੋ, ਅਸੀਂ ਹੁਣ ਗੁਰਦੁਆਰਾ ਸਾਹਿਬ ਪਹੁੰਚੇ, ਸਵੇਰ ਦੇ ਤਾਂ ਪਹੁੰਚੇ ਨਹੀਂ ਇੱਥੇ। ਆ ਦੇਖ ਲਓ, ਇਹਨੂੰ ਸਕੂਟਰ ਪਤਾ ਨਹੀਂ ਕਿਹਦੇ ਨੇ ਫੜਾਤਾ। ਹਾਂਜੀ, ਆ ਲੈ ਲੈ ਲੈ, ਤੁਸੀਂ ਦੇਖ ਸਕਦੇ ਹੋ ਜੀ ਗੁਰਦੁਆਰਾ ਸਾਹਿਬ ਦੀ ਲਾਈਟਿੰਗ ਦੇਖੋ ਜੀ।